ਦਸ ਬਸਤ ਲੈ ਪਾਛੈ ਪਾਵੇ, ਸ਼ਲੋਕ ਵਾ।
ਇੱਕ ਬਸ। ਜੀ।
ਦਸ ਚੀਜ਼ਾਂ ਮੰਗਦਾ ਉਹ ਤੇ ਉਹ ਦਸ ਚੀਜ਼ਾਂ ਉਹਨੂੰ ਮਿਲ ਗਈਆਂ। ਇੱਜ਼ਤ ਮਿਲ ਗਈ, ਧਨ ਮਿਲ ਗਿਆ, ਦੁੱਧ ਮਿਲ ਗਿਆ, ਪੁੱਤ ਮਿਲ ਗਿਆ, ਜ਼ਮੀਨ ਮਿਲ, ਪੁੱਤ ਨਹੀਂ ਮਿਲਿਆ, ਜ਼ਮੀਨ ਮਿਲ ਗਈ, ਨਾਨਾ ਪ੍ਰਕਾਰ ਦੀਆਂ ਚੀਜ਼ਾਂ ਮਿਲ ਗਈਆਂ। ਇੱਕ ਪੁੱਤਰ ਨਹੀਂ ਦਿੱਤਾ। ਉਹ ਦਸ ਚੀਜ਼ਾਂ ਲੈ ਕੇ ਹੱਥ ਪਿੱਛੇ ਨੂੰ ਕਰ। ਦਸ ਬਸਤ ਲੈ ਪਾਛੇ ਪਾਵੇ, ਏਕ ਬਸਤ ਕਾਰਨ, ਇੱਕ ਬਸਤ ਪੁੱਤਰ ਦੀ ਦਾਤ ਨਹੀਂ ਦਿੱਤੀ, ਏਕ ਬਸਤ ਕਾਰਨ ਬਖੋਟ ਗਵਾਵੇ। ਇੱਕ ਬਸਤ ਨਾ ਦੇਣੇ ਕਰਕੇ ਉਹਦੇ ਤੋਂ ਭਰੋਸਾ ਹੀ ਚੱਕ ਲਿਆ, ਹੈ ਹੀ ਨਹੀਂ, ਮੈਨੂੰ ਦਿੱਤਾ ਹੀ ਨਹੀਂ ਕੁਛ। ਕਿੰਨਾ ਸੁੰਦਰ ਸ਼ਬਦ ਗੁਰੂ ਸਾਹਿਬ ਦਾ ਇਹ, ਦਸ ਬਸਤ ਲੈ ਪਾਛੇ ਪਾਵੇ, ਏਕ ਬਸਤ ਕਾ ਬਕੋਟ ਗਵਾਵੇ। ਉਹ ਕਹਿੰਦਾ ਏਕ ਵੀ ਨਾ ਦੇ ਦੇ ਦਸ ਵੀ ਹਰ ਲੈ। ਜੇ ਤੈਨੂੰ ਇੱਕ ਜਿਹੜੀ ਮੰਗਦਾ ਉਹ ਵੀ ਨਾ ਦੇਵੇ, ਜੇ ਦਸ ਵੀ ਖੋਹ ਲਵੇ ਫੇਰ ਕਿਆ ਕਰੂੰਗਾ? ਏਕ ਵੀ ਨਾ ਦੇ ਦਸ ਵੀ ਹਰ ਲੈ, ਤਾਂ ਮੂੜਾ ਕੋ ਕਾਹੇ ਕਰੇ। ਇਹਨੂੰ ਮੂੜ ਕਿਹਾ, ਮੂਰਖ ਕਿਹਾ।